ਮਹਾਰਾਜ ਸੱਚੇ ਪਾਤਸ਼ਾਹ ਆਪਣੇ ਪਿਤਾ ਜੀ ਦੇ ਨਾਲ ਦੇਵੀ ਦੀ ਯਾਤਰਾ ਤੇ ਜਾਇਆ ਕਰਦੇ ਸਨ। ਕੁਝ ਇਤਿਹਾਸਕਾਰ ਇਹ ਵੀ ਲਿਖਦੇ ਨੇ ਕਿ ਮਹਾਰਾਜ ਸੱਚੇ ਪਾਤਸ਼ਾਹ ਪੈਰਾਂ ਵਿੱਚ ਘੁੰਗਰੂ ਬੰਨ੍ਹ ਕੇ ਨੱਚਿਆ ਵੀ ਕਰਦੇ ਸਨ। ਆਪਣੇ ਪਿਤਾ ਦੇ ਨਾਲ ਜਾਂਦੇ ਨੇ। ਸਮਾਂ ਪਿਆ ਤੇ ਗੁਰਮੁਖੋ, ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਪਿਤਾ ਜੀ ਅਕਾਲ ਚਲਾਣਾ ਕਰ ਗਏ, ਕਿਉਂਕਿ ਇਹ ਤਾਂ ਇੱਕ ਨਿਯਮ ਹੈ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, "ਜੋ ਉਪਜਿਓ ਸੋ ਬਿਨਸਹਿ, ਭਰੋ ਆਜ ਕੇ ਕਾਲ।" ਜਿਹੜਾ ਪੈਦਾ ਹੋਇਆ ਉਹਨੇ ਇੱਕ ਦਿਨ ਜਾਣਾ ਹੈ। ਪਿਤਾ ਜੀ ਅਕਾਲ ਚਲਾਣਾ ਕਰ ਗਏ ਨੇ। ਹੁਣ ਜਿਹੜਾ ਪਿਤਾ ਜੀ ਦਾ ਨੇਮ ਸੀ, ਜੋ ਪਿਤਾ ਜੀ ਹਰ ਸਾਲ ਜਾਂਦੇ ਸਨ, ਫਿਰ ਕਹਿੰਦੇ ਨੇ ਭਾਈ ਲਹਿਣਾ ਜੀ ਸੰਗਤਾਂ ਨੂੰ ਨਾਲ ਲੈ ਕੇ ਇਹਨਾਂ ਵੀ ਜਾਣਾ ਸ਼ੁਰੂ ਕਰ ਦਿੱਤਾ ਹੈ। ਔਰ ਉਸ ਟਾਈਮ ਕੋਈ ਗੱਡੀਆਂ ਨਹੀਂ ਸਨ, ਅੱਜ ਵਾਲੇ ਕੋਈ ਸਾਧਨ ਨਹੀਂ ਸਨ ਹੈਗੇ।